ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਦੋ ਦਿਨਾਂ ਦੀ ਅਪਡੇਟ ਦਿਆਂਗੇ ਜੀ, ਸਤਾਈ ਤੇ ਅਠਾਈ ਫ਼ਰਵਰੀ ਸਿਸਟਮ ਲੱਗਣਾ ਜੀ। ਅੱਜ ਤੋਂ ਸਿਸਟਮ ਸ਼ੁਰੂ ਹੋ ਚੁੱਕਿਆ ਹੈ ਤੇ ਇਹਦੀ ਅਪਡੇਟ ਅਸੀਂ ਤੁਹਾਨੂੰ ਰੋਜ਼ਾਨਾ ਤੌਰ ਤੇ ਦਿੰਦੇ ਆ ਰਹੇ ਹਾਂ। ਸੋ ਅੱਜ ਤੋਂ ਪੱਛਮੀ ਸਿਸਟਮ ਸਰਗਰਮ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦੇ ਪਾਕਿਸਤਾਨ ਵੱਲ ਦੇ ਖੇਤਰ, ਜੰਮੂ ਕਸ਼ਮੀਰ, ਹਿਮਾਚਲ ਤੇ ਯੂਪੀ ਦੇ ਪੱਛਮੀ ਖੇਤਰ, ਦਿੱਲੀ, ਹਰਿਆਣਾ ਦੇ ਲਗਭਗ ਬਹੁਤੇ ਭਾਗਾਂ ਤੱਕ ਇਹ ਸਿਸਟਮ ਪਹੁੰਚ ਕਰ ਚੁੱਕਿਆ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਤਾਈ ਫ਼ਰਵਰੀ ਦੀ ਸਵੇਰ ਹੈ ਔਰ ਲਗਭਗ ਦਸ ਵੱਜ ਚੁੱਕੇ ਨੇ। ਸਿਸਟਮ ਦੇ ਸਦਕਾ ਅੱਜ ਵੈਸੇ ਹਵਾਵਾਂ ਕੋਈ ਬਹੁਤੀ ਰਫ਼ਤਾਰ 'ਤੇ ਨਹੀਂ ਚੱਲ ਰਹੀਆਂ, ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ 'ਤੇ ਦੱਖਣ ਪੂਰਬ ਦੀ ਹਵਾ ਚੱਲਦੀ ਹੋਈ ਹੈ। ਹਲਕੀ ਕਿਣਮਣ ਜਾਂ ਫਿਰ ਹਲਕੀਆਂ ਫੁਹਾਰਾਂ ਬੀਤੀ ਅੱਧੀ ਰਾਤ ਤੋਂ ਬਾਅਦ ਹੁਣ ਸਵੇਰ ਦੇ ਲਗਭਗ ਦਸ ਵਜੇ ਤੱਕ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਦਰਜ ਹੋਈਆਂ ਨੇ, ਹਲਕੇ ਛਰਾਟੇ ਲੱਗੇ ਨੇ ਔਰ ਕੁਝ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਬੂੰਦਾਬਾਂਦੀ ਹੋਈ ਹੈ ਔਰ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਵੀ ਬੂੰਦਾਬਾਂਦੀ ਹੋਈ ਹੈ। ਮਾਝਾ, ਦੁਆਬਾ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹਾਂ ਦੇ ਸਪੈਲ ਲੱਗਣੇ ਨੇ ਜੀ ਔਰ ਗਰਜ ਲਿਸ਼ਕ ਤਗੜੀ ਹੋਏਗੀ ਤੇ ਗੜੇਮਾਰ ਵੀ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਇਹ ਅਸੀਂ ਅਲਰਟ ਪਹਿਲਾਂ ਤੋਂ ਹੀ ਕਰਦੇ ਆ ਰਹੇ ਹਾਂ ਤੇ ਗੜੇਮਾਰੀ ਦੇ ਸਦਕਾ ਜਾਂ ਫਿਰ ਗਰਜ ਲਿਸ਼ਕ ਜਦੋਂ ਹੁੰਦੀ ਹੈ ਤਾਂ ਤੁਸੀਂ ਆਪਣਾ ਬਚਾਅ ਰੱਖਣਾ, ਖੁੱਲ੍ਹੇ 'ਚ ਨਹੀਂ ਖੜ੍ਹਨਾ, ਤੁਸੀਂ ਆਪਣੇ ਹੇਠਾਂ ਆ ਸਕਦੇ ਆ, ਛੱਤ ਜਿਹੜੀ ਸੀਮੈਂਟ ਵਾਲੀ ਆਪਣੀ ਛੱਤ ਹੈ ਉਹਦੇ ਹੇਠਾਂ ਤੁਸੀਂ ਖੜ੍ਹ ਸਕਦੇ ਆ। ਗਰਜ ਲਿਸ਼ਕ ਤਗੜੀ ਇਹਨਾਂ ਖੇਤਰਾਂ ਦੇ ਵਿੱਚ ਹੋਣ ਦੇ ਆਸਾਰ ਨੇ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਤੇ ਕਪੂਰਥਲਾ, ਇਹ ਜਿਹੜੇ ਜ਼ਿਲ੍ਹੇ ਹੈਗੇ ਆ ਜੀ, ਇਹ ਤਿਆਰ ਰਹਿਣ, ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਜ਼ਬਰਦਸਤ ਮੀਂਹਾਂ ਦੇ ਸਪੈਲ ਇਹਨਾਂ ਖੇਤਰਾਂ ਦੇ ਵਿੱਚ ਲੱਗਣੇ ਆ। ਮਾਲਵੇ ਦੇ ਜਿਹੜੇ ਜ਼ਿਲ੍ਹੇ ਇਹਨਾਂ ਖੇਤਰਾਂ ਦੇ ਨਾਲ ਲੱਗਦੇ ਆ ਜਾਂ ਫਿਰ ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਰਜ ਹੋਣਗੇ ਜੀ, ਆਸਾਰ ਸੰਭਾਵਨਾਵਾਂ ਇਹ ਲੱਗ ਰਹੀਆਂ ਨੇ ਤੇ ਆਉਂਦੇ ਅਠਤਾਲੀ ਘੰਟੇ ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਵੀ ਵਰੇਗਾ। ਮਾਲਵੇ ਦੇ ਪੱਛਮੀ ਖੇਤਰ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ ਔਰ ਫ ਫਰੀਦਕੋਟ, ਫਿਰੋਜ਼ਪੁਰ, ਅਬੋਹਰ ਤੇ ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਦਰਮਿਆਨੀ ਝੱਟਾਂ ਲੱਗਣਗੀਆਂ। ਕਿਤੇ ਕਿਤੇ ਹਲਕੀ ਕਣੀਆਂ ਨਾਲ ਵੀ ਇਹ ਸਿਸਟਮ ਸਾਰ ਸਕਦਾ ਹੈ ਤੇ ਕਿਤੇ ਕਿਤੇ ਤਗੜੀ ਝੱਟ ਵੀ ਲਵਾ ਸਕਦਾ, ਕਿਤੇ ਦਰਮਿਆਨੇ ਮੀਂਹ ਦੇ ਆਸਾਰ ਵੀ ਹੋ ਸਕਦੇ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਹੋਣਗੇ, ਕਿੰਨੇ ਹੋਣਗੇ ਕੁਦਰਤ ਦੇ ਹੱਥ ਵੱਸ ਹੈ। ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀਆਂ ਫੁਹਾਰਾਂ ਦੇ ਆਸਾਰ ਨੇ, ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ। ਤੇ ਹਰਿਆਣੇ ਦੇ ਵੀ ਮੱਧ ਹਰਿਆਣੇ ਤੋਂ ਲੈ ਕੇ ਉੱਤਰੀ ਭਾਗਾਂ ਦੇ ਵਿੱਚ ਔਰ ਪੂਰਬੀ ਭਾਗਾਂ ਦੇ ਵਿੱਚ ਜਿਹੜੇ ਜ਼ਿਲ੍ਹੇ ਲੱਗਦੇ ਆ, ਉਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ, ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਔਰ ਹਿਮਾਚਲ ਦੇ ਔਰ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੇ ਸਪੈਲ, ਜਿਨ੍ਹਾਂ ਦੀ ਮਾਤਰਾ ਬਹੁਤ ਜ਼ਿਆਦਾ ਹੋ ਸਕਦੀ ਹੈ, ਇਹਨਾਂ ਖੇਤਰਾਂ ਦੇ ਵਿੱਚ ਲੱਗਣੇ ਆ। ਗੜੇਮਾਰ ਹੇਠਲੇ ਖੇਤਰਾਂ ਦੇ ਵਿੱਚ ਹੋਏਗੀ ਤੇ ਇਹਨਾਂ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਉਹਨਾਂ ਖੇਤਰਾਂ ਦੇ ਵਿੱਚ ਵੀ ਤਗੜੀ ਗਰਜ ਲਿਸ਼ਕ ਦੇ ਨਾਲ ਤਗੜੇ ਮੀਂਹਾਂ ਦੇ ਸਪੈਲ ਲੱਗਦੇ ਨਜ਼ਰ ਆ ਸਕਦੇ ਨੇ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ। ਜਿੱਥੇ ਅੱਜ ਦੁਪਹਿਰ ਵੇਲੇ ਕੁਝ ਖੇਤਰਾਂ ਦੇ ਵਿੱਚ ਹੀਟ ਜੇਕਰ ਲੱਗਦੀ ਹੈ ਤੇ ਉਹ ਟ੍ਰਿਗਰ ਕਰੇਗੀ ਇਸ ਸਿਸਟਮ ਨੂੰ, ਹੋਰ ਸਪੋਰਟ ਕਰੇਗੀ। ਇਸ ਲਈ ਹਾਲੇ ਫਿਲਹਾਲ ਬੱਦਲ ਨੇ ਉੱਤੋਂ ਕਵਰ ਕੀਤਾ ਹੋਇਆ, ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਜਿਹੜੀ ਹੈ, ਗਿਰਾਵਟ ਨਹੀਂ, ਇਜ਼ਾਫਾ ਹੋ ਰਿਹਾ ਪਿਛਲੇ ਅਠਤਾਲੀ ਘੰਟਿਆਂ ਦਾ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜੀ ਫਿਲਹਾਲ ਅਗਲੇ ਅਠਤਾਲੀ ਘੰਟੇ ਇਹ ਸਿਸਟਮ ਵਾਲੇ ਨੇ ਤੇ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਲੱਗਣ ਜਾ ਰਿਹਾ। ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ ਅਗਲੀ। ਧੰਨਵਾਦ, ਸ਼ੁਕਰੀਆ।